ਮੇਰਾ ਨਾਂ ਜੇ ਤੇ ਮੇਰਾ ਪਿੰਡ ਹਯਾਤ ਨਗਰ ਹੈ ਤੇ ਮੈਂ ਆਇਆ ਸੀ ਬਿਜਲੀ ਦਾ ਸਮਾਨ ਲੈਣ ਤੇ ਅਸੀਂ ਨਾ ਉੱਥੇ ਕਿਹੜੀ ਉਹ ਆਪਣੇ ਆ ਜਨਤਾ ਵਾਲਿਆਂ ਕੋਲ ਤੇ ਸਮਾਨ ਲੈ ਕੇ ਪਿੰਡ ਨੂੰ ਜਾਣ ਲੱਗੇ ਆ ਤੇ ਅਵਾਰਾ ਕੁੱਤਾ ਵੀ ਫਿਰਨ ਡਿਆ ਸੀ ਤੇ ਉਹਨੇ ਮੈਨੂੰ ਕੱਟ ਦਿੱਤਾ।
ਜਨਤਾ ਵਾਲੇ।
ਤੇ ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰਨਾ ਵੀ ਇਹਨੂੰ ਨੱਥ ਪਾਈ ਜਾਵੇ ਜਿਹੜੇ ਅਵਾਰਾ ਕੁੱਤੇ ਫਿਰਦੇ ਆ। ਹਾਂਜੀ, ਹਲਕਾਇਆ ਕੁੱਤਾ ਸੀ ਤੇ ਉਹਨੇ ਮੇਰੀ ਆ ਲੱਤ ਵੱਢਤੀ ਆਹ ਫੋਟੋ।
ਮਤਲਬ ਕਿ ਅੱਗੇ ਵੀ ਕਹਿੰਦੇ ਤਿੰਨਾਂ ਜਣਿਆਂ ਨੂੰ ਕੱਟਿਆ।
ਆ ਇੱਥੇ ਬਾਜ਼ਾਰ ਆ ਜਨਤਾ ਵਾਲੇ ਬਾੜਾ ਜੀ।
ਜਨਤਾ ਵਾਲੇ।
ਕਿੱਥੇ ਦੀ ਅੰਕਲ ਜੀ ਇਹ ਗੱਲ ਹੈਗੀ ਹੈ?
ਹਾਂਜੀ।
ਕਿੱਥੋਂ ਦੀ ਗੱਲ ਹੈਗੀ ਹੈ?
ਇੱਥੋਂ ਦੀ ਆ ਬਾਜ਼ਾਰ ਦੀ।
ਨਾਮ ਮਨਦੀਪ ਸਿੰਘ ਆ। ਮੈਂ ਭਾਜੀ ਜਨਤਾ ਵਾਲਿਆਂ ਕੋਲੋਂ ਸਮਾਨ ਲੈਣ ਆਇਆ ਇਲੈਕਟ੍ਰੀਸ਼ਨ ਦਾ ਤੇ ਆਪਣੇ ਨਾ ਅਵਾਰਾ ਕੁੱਤਾ ਇੱਕ, ਮਤਲਬ ਕਿ ਅਸੀਂ ਪਿੰਡ ਨੂੰ ਚੱਲੇ ਸੀ। ਉਹਨੇ ਨਾ ਭਾਜੀ ਇਹਨਾਂ ਦੇ ਵੇਖੋ ਦੰਦ ਲਾਤੇ ਨੇ ਲੱਤ ਨੂੰ ਕਾਫੀ, ਤੇ ਅੱਗੇ ਵੀ ਭਾਜੀ ਉੱਥੇ ਕਹਿੰਦੇ ਕਿ ਚਾਰ ਜਾਣਿਆਂ ਨੂੰ ਮਤਲਬ ਕਿ ਦੰਦ ਲਾਏ ਨੇ। ਤੇ ਭਾਜੀ ਇਹਨੂੰ ਕੁੱਤੇ ਨੂੰ ਜਾਂ ਤੇ ਮਾਰਿਆ ਜਾਏ ਤੇ ਜਾਂ ਫਿਰ ਇਹਦਾ ਕੋਈ ਕੀਤਾ ਜਾਏ ਭਾਜੀ। ਇੱਦਾਂ ਤੇ ਵੇਖੋ ਹੁਣ ਉਹਨਾਂ ਦੇ ਅੱਗੇ ਵੀ ਭਾਜੀ ਆਪਣੇ ਆਪਰੇਸ਼ਨ ਹੋਇਆ ਵਾ ਉਹਨਾਂ ਦੇ, ਮਤਲਬ ਕਿ ਕੈਂਸਰ ਦਾ ਸੀ ਉਹਨਾਂ ਨੂੰ, ਤੇ ਅੱਗੇ ਵੀ ਸਿਰ 'ਚ ਆਪਰੇਸ਼ਨ ਕੀਤਾ ਵਾ। ਤੇ ਭਾਜੀ ਇਹਦਾ ਇਲਾਜ ਵੇਖੋ ਹੁਣ ਡਾਕਟਰ ਸਾਹਿਬ ਕੋਲੋਂ ਆਏ ਆ ਅਸੀਂ ਟੀਕੇ ਲਵਾਉਣ ਤੇ ਕੀ ਆ ਕਿ ਇਹਨੂੰ ਕੁੱਤੇ ਨੂੰ ਜਾਂ ਤੇ ਫੜਿਆ। ਹੁਣ ਵੇਖੋ ਸਾਡੇ ਨਾਲ ਤਾਂ ਹੋਇਆ, ਕੱਲ੍ਹ ਨੂੰ ਭਾਜੀ ਕਿਸੇ ਹੋਰ ਨਾਲ ਵੀ ਹੋਏਗਾ, ਤੇ ਇਸ ਕਰਕੇ ਇਹਨੂੰ ਕੁੱਤੇ ਨੂੰ ਫੜਿਆ ਜਾਏ ਜਾਂ ਤੇ ਮਾਰਿਆ ਜਾਏ।
ਨਾਮ ਹਿਤੇਸ਼ ਮਹਾਜਨ ਹੈ, ਮੇਰੀ ਫਰਮ ਸ਼ਿਵਰਾਮ ਟ੍ਰੇਡਰਸ ਹੈ। ਇੱਥੋਂ ਮੇਰੇ ਕੋਲ ਨਾ ਇੱਕ ਸ਼ਾਇਦ ਸੱਦੇ ਸੇਖੇ ਵਿਲੇਜ ਤੋਂ ਆਏ ਸੀ, ਇੱਕ ਓਲਡ ਏਜ ਕਸਟਮਰ ਸੀ। ਸਮਾਨ ਲੈ ਕੇ ਨਿਕਲਣ ਲੱਗੇ ਤੇ ਅਚਾਨਕ ਹੀ ਇੱਕ ਨਾ ਡੋਗ ਆਇਆ ਤੇ ਉਹਨਾਂ ਦੇ ਕਾਫੀ ਬੁਰੀ ਤਰ੍ਹਾਂ ਬਾਈਟ ਕਰਕੇ ਤੇ ਨਿਕਲ ਗਿਆ।
ਜੀ ਦਾ ਉਹਨੂੰ
ਇਹ ਤੇ ਪਤਾ ਨਹੀਂ, ਮਗਰ ਨਾ ਉਹ ਡੋਗ ਨੇ ਸੇਮ ਵਾਲੇ ਨੇ ਦੋ ਜਾਣਿਆਂ ਤੇ ਹੋਰ ਬਾਈਟ ਕੀਤਾ ਉੱਧਰ।
ਰੀਟਾ ਕੁਮਾਰੀ ਮੇਰਾ ਨਾਮ ਹੈ। ਮੈਂ ਤਾਂ ਬਾਜ਼ਾਰੋਂ ਆ ਸੀ, ਉੱਥੇ ਖੜੋਤੀ ਸੀ, ਮੈਂ ਇੱਥੇ ਸੜਕ ਤੇ ਖੜੀ ਸੀ ਤੋ ਗਲੀ ਚੋਂ ਨਿਕਲਿਆ ਤੇ ਆਣ ਮੇਰੇ ਪੈ ਗਏ ਲੱਤ ਨੂੰ।
ਇੰਜੈਕਸ਼ਨ ਲੱਗ ਗਏ?
ਹਾਂਜੀ, ਦੋ ਲਵਾ ਕੇ ਆਈ ਹੈ ਇੰਜੈਕਸ਼ਨ, ਦਵਾਈ ਦਿੱਤੀ।
ਵੱਡਾ ਕੁੱਤਾ ਸੀ ਜਾਂ ਛੋਟਾ?
ਛੋਟਾ ਹੀ, ਛੋਟਾ ਹੀ ਹੈ, ਬਰਾਊਨ ਕਲਰ ਦਾ ਛੋਟਾ ਜਿਹਾ।
ਹਲਕਾ ਹੋਇਆ ਤੁਹਾਨੂੰ?
ਹਾਂਜੀ।